ਸਾਡੇ ਕੋਲ ਰਾਸ਼ਨ ਬਹੁਤ ਹੈ, ਸਾਡੇ ਕੋਲ ਪਾਣੀ ਬਹੁਤ ਹੈ, ਸਾਡੇ ਕੋਲ ਚਾਰਾ ਬਹੁਤ ਹੈ, ਪਰ ਉਹਨੂੰ ਇੰਟੀਰੀਅਰ ਤੱਕ ਬਿਲਕੁਲ ਡੀਪ, ਬਿਲਕੁਲ ਗਹਿਰਾਈ ਤੱਕ ਪਹੁੰਚਾਉਣ ਵਿੱਚ ਮੁਸ਼ਕਲਾਂ ਹੋ ਰਹੀਆਂ ਨੇ, ਕਿਉਂਕਿ ਟਰੈਕਟਰ ਜਿਹੜੇ ਉਹ ਬੰਦ ਹੋ ਜਾਂਦੇ ਆ, ਟਰੈਕਟਰ ਜਿਹੜੇ ਉਹ ਟਰੈਕਟਰ ਟਰਾਲੀਆਂ ਡੁੱਬਣੀਆਂ ਸ਼ੁਰੂ ਹੋ ਜਾਂਦੀਆਂ। ਸੋ ਉਹਦੇ ਵਾਸਤੇ ਬੋਟ। ਤੇ ਪੰਜਾਬੀ ਪੰਜਾਬ ਨਾਲ ਖੜ੍ਹੇ ਨੇ, ਇਹ ਬਹੁਤ ਵੱਡੀ ਗੱਲ ਆ। ਜੇ ਬਾਹਰ ਤੋਂ ਕੋਈ ਨਹੀਂ ਆਏ, ਪਰ ਅਸੀਂ ਕੋਈ ਗਿਲਾ ਸ਼ਿਕਵਾ ਨਹੀਂ ਕਰ ਰਹੇ ਕਿਸੇ ਦੇ ਨਾਲ, ਕਿਉਂਕਿ ਪੰਜਾਬੀ ਆਪ ਵੀ ਬਹੁਤ ਨੇ, ਕਿਸੇ ਦੀ ਲੋੜ ਨਹੀਂ ਸਾਨੂੰ। ਸੋ ਤੁਹਾਨੂੰ ਕੱਲ੍ਹ ਹੋਰ ਅਪਡੇਟ ਕਰਾਂਗੇ ਜੀ ਕਿ ਕਿਵੇਂ ਕਿਵੇਂ, ਕਿੱਧਰ ਕਿੱਧਰ, ਕੀ ਕੀ ਹੋ ਰਿਹਾ ਜੀ। ਤੇ ਖਾਸ ਕਰਕੇ ਤੂੜੀ, ਹਰਾ ਚਾਰਾ ਤੇ ਚੋਕਰ, ਉਹ ਜੇ ਤੁਸੀਂ ਪਹੁੰਚਾ। ਸਤਿ ਸ੍ਰੀ ਅਕਾਲ ਜੀ, ਅਸੀਂ ਆਪਣੇ ਏਰੀਏ ਦੇ ਆਸ-ਪਾਸ ਹੀ ਘੁੰਮ ਰਹੇ ਹਾਂ ਜਿਹੜੇ ਫਲੱਡ ਇਫੈਕਟਡ ਏਰੀਏ ਨੇ, ਤੇ ਜਿੰਨਾ ਵੀ ਸਰਵੇ ਹੋਇਆ ਕੱਲ੍ਹ ਦਾ ਵੀ, ਕੱਲ੍ਹ ਵੀ ਤੁਹਾਨੂੰ ਦੱਸੀ ਸਾਰੀ ਸਥਿਤੀ ਜਿਹੜੀ ਹੈਗੀ ਆ। ਹੁਣ ਸਾਡੇ ਕੋਲ ਰਾਸ਼ਨ ਬਹੁਤ ਹੈ, ਸਾਡੇ ਕੋਲ ਪਾਣੀ ਬਹੁਤ ਹੈ, ਸਾਡੇ ਕੋਲ ਚਾਰਾ ਬਹੁਤ ਹੈ, ਪਰ ਉਹਨੂੰ ਇੰਟੀਰੀਅਰ ਤੱਕ ਬਿਲਕੁਲ ਡੀਪ, ਬਿਲਕੁਲ ਗਹਿਰਾਈ ਤੱਕ ਪਹੁੰਚਾਉਣ ਵਿੱਚ ਮੁਸ਼ਕਲਾਂ ਹੋ ਰਹੀਆਂ ਨੇ, ਕਿਉਂਕਿ ਟਰੈਕਟਰ ਜਿਹੜੇ ਉਹ ਬੰਦ ਹੋ ਜਾਂਦੇ ਆ, ਟਰੈਕਟਰ ਜਿਹੜੇ ਉਹ ਟਰੈਕਟਰ ਟਰਾਲੀਆਂ ਡੁੱਬਣੀਆਂ ਸ਼ੁਰੂ ਹੋ ਜਾਂਦੀਆਂ। ਸੋ ਉਹਦੇ ਵਾਸਤੇ ਬੋਟਸ ਚਾਹੀਦੀਆਂ ਨੇ। ਜਿਵੇਂ ਅਮਰਪ੍ਰੀਤ ਜੀ ਹੈਗੇ ਜਿਹੜੇ ਗਲੋਬਲ ਸਿੱਖ ਵਾਲੇ, ਤੇ ਗੌਰਵ ਹੈਗੇ ਨੇ, ਉਹ ਇੱਕ ਹੋਰ ਫਲੱਡ ਰਿਲੀਵਰ ਕਰਕੇ ਉਹਨਾਂ ਦੀ ਇੱਕ ਸੰਸਥਾ ਹੈਗੀ ਹੈ, ਉਹਨਾਂ ਕੋਲ ਬੋਟਸ ਹੈਗੀਆਂ ਉਹ, ਪਰ ਅਜੇ ਘੱਟ ਨੇ। ਹੋਰ ਬੋਟਸ ਆ ਰਹੀਆਂ ਨੇ, ਬਹੁਤ ਸਾਰੇ ਲੋਕਾਂ ਨੇ ਸਾਨੂੰ ਵਾਅਦਾ ਵੀ ਕੀਤਾ, ਕੱਲ੍ਹ ਤੱਕ ਆ ਜਾਣਗੀਆਂ ਉਹ ਬੋਟਸ, ਅਸੀਂ ਇੰਤਜ਼ਾਮ ਕਰ ਰਹੇ ਹਾਂ। ਤੇ ਹੁਣ ਜਿਹੜੀ ਜ਼ਿਆਦਾ ਡਿਮਾਂਡ ਹੈ ਜੀ, ਉਹ ਹੈਗੀ ਆ ਚਾਰੇ ਦੀ ਜੀ। ਚਾਹੇ ਕੋਈ ਦੋਸਤ, ਮਿੱਤਰ, ਵੀਰ, ਭੈਣ, ਭਰਾ ਜਿਹੜੇ ਨੇ, ਉਹ ਚਾਰਾ, ਹਰਾ ਚਾਰਾ ਉੱਥੇ ਪਹੁੰਚਾ ਸਕਦੇ। ਜਿੱਥੇ ਜਿੱਥੇ ਵੀ ਤੁਹਾਡਾ ਏਰੀਆ ਪੈਂਦਾ, ਉਹਦੇ ਨੇੜੇ ਤੇੜੇ ਚਾਰਾ ਪਹੁੰਚਾਓ, ਤੂੜੀ ਪਹੁੰਚਾਓ, ਜੇ ਸੁੱਕੀ ਤੂੜੀ ਤੁਹਾਡੇ ਕੋਲ ਹੈਗੀ ਹੈ, ਜਾਂ ਫਿਰ ਜਿਹੜਾ ਅਸੀਂ ਇੰਤਜ਼ਾਮ ਕਰ ਰਹੇ ਹਾਂ ਚੋਕਰ ਜਾਂ ਫੀਡ ਦਾ, ਉਹਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ ਤੇ ਉਹ ਨੇੜੇ ਤੇੜੇ ਤੁਹਾਡੇ ਕੋਈ ਵੀ ਸੈਂਟਰ, ਜੇ ਤੇ ਅਜਨਾਲਾ ਔਰ ਈਵਨ ਦੇਖੋ, ਕੋਸ਼ਿਸ਼ ਤੇ ਅਸੀਂ ਕਰ ਰਹੇ ਹਾਂ ਫਾਜ਼ਿਲਕਾ ਔਰ ਫਿਰੋਜ਼ਪੁਰ ਵੱਲ ਵੀ ਜਾਣ ਦੀ, ਜਾਂ ਉੱਥੇ ਜਿਹੜੇ ਆਪਣੇ ਦੋਸਤ ਮਿੱਤਰ ਨੇ ਉਹਨਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ। ਕਰਨ ਹੋਣਾਂ ਦੀ ਡਿਊਟੀ ਫਾਜ਼ਿਲਕਾ ਲੱਗੀ ਹੋਈ ਆ, ਫਿਰ ਹੀਰਾ ਸੋਢੀ ਹੋਣਾਂ ਦੀ ਮੈਂ ਕੱਲ੍ਹ ਦੱਸਿਆ ਸੀਗਾ। ਇੱਧਰ ਅਜਨਾਲਾ ਜਿਹੜਾ ਉਹ ਸਾਰਾ ਕਵਰ ਕੀਤਾ ਹੋਇਆ ਮਨਦੀਪ ਹੋਣਾਂ ਨੇ, ਮੰਨੇ ਹੋਣਾਂ ਨੇ, ਟਿੱਕੇ ਭਾਜੀ ਹੋਣਾਂ ਨੇ ਔਰ ਔਜਲਾ ਸਾਹਿਬ ਹੋਣਾਂ ਨੇ। ਬਹੁਤ ਸਾਰਾ ਸਮਾਨ ਉਹਨਾਂ ਕੋਲ ਉਹਨਾਂ ਦੇ ਸੈਂਟਰ 'ਚ ਪਿਆ ਹੋਇਆ। ਔਰ ਗੁਰਦਾਸਪੁਰ, ਅੰਮ੍ਰਿਤਸਰ, ਜਿੱਦਾਂ ਗਾਲੜੀ, ਦੋਰਾਂਗਲਾ, ਇੱਥੋਂ ਤੱਕ ਅਜੇ ਅਪਰੋਚ ਨਹੀਂ ਹੋ ਰਹੀ, ਬਹੁਤ ਘੱਟ ਹੋ ਰਹੀ ਹੈ। ਉੱਥੋਂ ਬਹੁਤ ਲੋਕਾਂ ਦੇ ਫੋਨ ਆ ਰਹੇ, ਕਲਾਨੌਰ ਤੋਂ ਬਹੁਤ ਲੋਕਾਂ ਦੇ ਫੋਨ ਆ ਰਹੇ, ਪਰ ਕੋਸ਼ਿਸ਼ ਕਰ ਰਿਹਾ ਮੈਂ ਅਮਰਪ੍ਰੀਤ ਹੋਣਾਂ ਦੀ ਔਰ ਗੌਰਵ ਹੋਣਾਂ ਦੀ ਡਿਊਟੀ ਲਗਾ ਰਿਹਾ, ਉਹਨਾਂ ਨੂੰ ਬੇਨਤੀ ਕਰ ਰਿਹਾ ਕਿ ਤੁਸੀਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰੋ। ਮੇਰੇ ਖਿਆਲ ਸਵੇਰ ਤੱਕ ਅੱਜ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਸੀ, ਇਸ ਕਰਕੇ ਅਸੀਂ ਪੂਰੀ ਤਰ੍ਹਾਂ ਨਹੀਂ ਪਹੁੰਚ ਸਕੇ। ਸੋ ਕੱਲ੍ਹ ਬੋਟਸ ਆ ਜਾਣਗੀਆਂ, ਤੁਸੀਂ ਸਾਨੂੰ ਕੰਟੀਨਿਊਸਲੀ ਜਿੱਦਾਂ ਦੱਸ ਰਹੇ ਹੋ, ਉੱਦਾਂ ਦੱਸਦੇ ਰਹੋ।
ਕੁਝ ਕੁਝ ਜਗ੍ਹਾ ਤੇ ਅਜੇ ਦੇਰੀ ਹੋ ਰਹੀ ਹੈ, ਪਰ ਮੇਰਾ ਤੇ ਕੰਮ ਸਿਰਫ, ਮੈਂ ਤੇ ਐਕਸਚੇਂਜ ਵਾਂਗ ਕੰਮ ਕਰ ਰਿਹਾ, ਜਿਵੇਂ ਟੈਲੀਫੋਨ ਐਕਸਚੇਂਜ ਹੁੰਦੀ ਹੈ ਕਿ ਮੈਂ ਕਨੈਕਟ ਕਰ ਰਿਹਾ ਫਿਰੋਜ਼ਪੁਰ ਵਾਲਿਆਂ ਨੂੰ ਉੱਥੇ, then Fazilka ਵਾਲਿਆਂ ਨੂੰ, ਅਜਨਾਲਾ ਵਾਲਿਆਂ ਨੂੰ ਇੱਥੇ, ਆਪਣੇ ਔਜਲਾ ਸਾਹਿਬ ਹੋਣਾਂ ਦੇ ਜੇਹੜਾ ਸਟੋਰੇਜ ਹੈਗੀ ਆ ਉੱਥੇ, ਤੇ ਜੇਹੜੇ ਗੁਰਦਾਸਪੁਰ ਏਰੀਆ, ਕਲਾਨੌਰ ਏਰੀਆ ਜਾਂ ਗਾਲੜੀ ਦੋਰਾਂਗਲਾ ਦੇ ਏਰੀਆ ਨੇ, ਉਹਨਾਂ ਦੇ ਨਾਲ ਅਮਰਪ੍ਰੀਤ ਹੋਣਾਂ ਨੂੰ, ਤੇ ਸਾਡੇ ਪਿੰਡ ਦੇ ਵੀ ਬਹੁਤ ਸਾਰੇ ਲੋਕ, ਸਾਡੇ ਪੱਪੂ ਹੋਣੀ, ਬਬਲੂ ਹੋਣੀ, ਗਾਮੇ ਹੋਣੀ, ਸਾਰੇ ਲੋਕ ਲੱਗੇ ਹੋਏ ਆ। ਲਵਲੀ ਸਾਡਾ ਪਿੰਡ ਦਾ ਮੁੰਡਾ, ਤੇ ਬਹੁਤ ਸਾਰੇ ਲੋਕਾਂ ਦੀ ਜੇਹੜੀ ਇੱਕ ਬੜੀ ਮਿਹਰਬਾਨੀ ਦੇ ਨਾਲ ਕਾਲਜ਼ ਆ ਰਹੀਆਂ ਨੇ ਕਿ ਉਹ ਡੋਨੇਸ਼ਨ ਦੇਣਾ ਚਾਹੁੰਦੇ, ਕਿਉਂਕਿ ਡੋਨੇਸ਼ਨ ਲੈ ਨਹੀਂ ਸਕਦੇ। ਮੈਂ ਡੋਨੇਸ਼ਨ, ਮੈਂ ਤਾਂ ਖੈਰ ਲੈ ਨਹੀਂ ਸਕਦਾ ਆਪਣੇ ਅਕਾਊਂਟ ਦੇ ਵਿੱਚ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਡਾਇਰੈਕਟ ਅਸੀਂ ਕਨੈਕਟ ਕਰੀਏ ਤੇ ਉਹ ਡਾਇਰੈਕਟ ਹੀ ਕਿਸੇ ਨੂੰ ਕਿਤੋਂ ਪਾਣੀ ਲੈਣਾ, ਕਿਤੋਂ ਸਾਰੀਆਂ ਚੀਜ਼ਾਂ ਲੈਣੀਆਂ, ਉਹਨਾਂ ਨੂੰ ਅਸੀਂ ਕਨੈਕਟ ਕਰ ਦਈਏ ਤੇ ਉਹ ਜਾਂ ਅਸੀਂ ਅਮਰਪ੍ਰੀਤ ਹੋਣਾਂ ਨਾਲ ਜਾਂ ਗੌਰਵ ਹੋਣਾਂ ਨਾਲ ਕਨੈਕਟ ਕਰ ਦਈਏ, ਕਿਉਂਕਿ ਉਹਨਾਂ ਦੇ ਉੱਥੇ ਗੋਦਾਮ ਬਣੇ ਹੋਏ ਆ, ਉਹਨਾਂ ਦੇ ਇੱਕ ਸਟੋਰੇਜ ਦਾ ਸੈਂਟਰ ਉਹਨਾਂ ਦਾ ਬਣ ਗਿਆ, ਜਿੱਥੋਂ ਉਹ ਹੁਣ ਚੀਜ਼ਾਂ ਜਿਹੜੀਆਂ ਅੱਗੇ ਲੈ ਕੇ ਜਾਣਗੇ। ਸੋ ਇਹ ਅਪਡੇਟ ਸੀ, ਤੁਹਾਨੂੰ ਅਪਡੇਟ ਦੇ ਰਹੇ ਹਾਂ। ਕੱਲ੍ਹ ਤੱਕ ਅਸੀਂ ਤੁਹਾਨੂੰ ਫੁੱਲੀ ਅਪਡੇਟ ਦੇ ਦੇਵਾਂਗੇ, ਕਿਉਂਕਿ ਸਾਡੇ ਕੋਲ ਬੋਟਸ ਆ ਜਾਣੀਆਂ ਨੇ। ਬਾਕੀ ਭਾਈ ਸਾਹਿਬ, ਭਾਈ ਹਰਜਿੰਦਰ ਸਿੰਘ ਜੀ ਹੋਣਾਂ ਨੇ ਬਹੁਤ ਸਾਰੇ ਜਿਹੜੇ ਫੀਡ ਹੈ ਔਰ ਚੋਕਰ ਹੈ, ਉਹ ਵਾਲੇ ਆਪਣੀ ਸੰਗਤ ਦੇ ਨਾਲ ਮਿਲ ਕੇ ਦਾਨ ਕੀਤਾ, ਉਹ ਸੇਵਾ ਪਾਈ ਹੈ। ਕਪਿਲ ਸ਼ਰਮਾ ਹੋਣੀ, ਹਰਭਜਨ ਮਾਨ ਸਾਹਿਬ ਹੋਣੀ, ਸਾਰੇ ਬੰਦਿਆਂ ਦੇ ਫੋਨ ਵੀ ਆ ਗਏ ਨੇ ਸਾਡੇ ਕੋਲ ਕਿ ਅਸੀਂ ਤਿਆਰ ਬਰ ਤਿਆਰ ਹਾਂ, ਜੋ ਵੀ ਕੋਈ ਚੀਜ਼ ਦੀ ਜ਼ਰੂਰਤ ਹੋਈ ਤੇ ਦੱਸਿਓ। ਹੋਰ ਵੀ ਬਹੁਤ ਸਾਰੇ NRIs ਜਿਹੜੇ ਨੇ, ਬਹੁਤ ਬਹੁਤ ਮਿਹਰਬਾਨੀ। ਪੰਜਾਬ ਦੁਨੀਆ ਨਾਲ ਖੜ੍ਹਾ ਹੁੰਦਾ ਤੇ ਪੰਜਾਬੀ ਪੰਜਾਬ ਨਾਲ ਖੜ੍ਹੇ ਨੇ, ਇਹ ਬਹੁਤ ਵੱਡੀ ਗੱਲ ਆ। ਜੇ ਬਾਹਰ ਤੋਂ ਕੋਈ ਨਹੀਂ ਆਏ, ਪਰ ਅਸੀਂ ਕੋਈ ਗਿਲਾ ਸ਼ਿਕਵਾ ਨਹੀਂ ਕਰ ਰਹੇ ਕਿਸੇ ਦੇ ਨਾਲ, ਕਿਉਂਕਿ ਪੰਜਾਬੀ ਆਪ ਹੀ ਬਹੁਤ ਨੇ, ਕਿਸੇ ਦੀ ਲੋੜ ਨਹੀਂ ਸਾਨੂੰ। ਸੋ ਤੁਹਾਨੂੰ ਕੱਲ੍ਹ ਹੋਰ ਅਪਡੇਟ ਕਰਾਂਗੇ ਜੀ ਕਿ ਕਿਵੇਂ ਕਿਵੇਂ, ਕਿੱਧਰ ਕਿੱਧਰ, ਕੀ ਕੀ ਹੋ ਰਿਹਾ ਜੀ। ਤੇ ਖਾਸ ਕਰਕੇ ਤੂੜੀ, ਹਰਾ ਚਾਰਾ ਤੇ ਚੋਕਰ, ਉਹ ਜੇ ਤੁਸੀਂ ਪਹੁੰਚਾ ਸਕਦੇ ਹੋ ਨੇੜੇ ਤੇੜੇ, ਜਿੱਥੇ ਜਿੱਥੇ ਪਹੁੰਚਾ ਸਕਦੇ ਹੋ ਆਪਣੇ ਨੇੜੇ, ਹਰ ਥਾਂ ਤੇ ਜ਼ਰੂਰਤ ਹੈ। ਜਿੱਥੋਂ ਵੀ ਜੇ ਤੁਸੀਂ ਸੁੱਕੇ ਇਲਾਕੇ ਵਿੱਚੋਂ ਤੇ ਉੱਥੋਂ ਪਹੁੰਚਾਉਣ ਦੀ ਕੋਸ਼ਿਸ਼ ਕਰੋ, ਤੇ ਜੇ ਪਹੁੰਚਾ ਸਕਦੇ ਹੋ ਤੇ ਬਹੁਤ ਮਿਹਰਬਾਨੀ ਹੋਏਗੀ। Thank you so much. ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।